3,95,000 ਰੁਪਈਆਂ ਚ 2017 ਮਾਡਲ ਸਵਿਫਟ ਡੀਜ਼ਲ ਦੀ ਮਿੱਤਰੋ, 12 ਮਾਡਲ ਤੇ 2,10,000 ਰੁਪਈਆਂ ਦੀ ਕਾਰ ਬਈ।
2012 model, first owner.
ਹਾਂਜੀ, ਤੇ ਟਾਇਰ ਵਧੀਆ ਪਏ ਨੇ ਬਈ।
ਹਾਂਜੀ, ਟਾਇਰ ਨਵੇਂ ਦੀ ਕੰਡੀਸ਼ਨ 'ਚ ਨੇ।
ਰੇਟ ਇਹਦਾ?
ਰੇਟ ਇਹਦਾ ਕਾਰ ਦੇ ਦਾਂਗੇ ਜੀ ਆਪਾਂ ਇਹ 1,45,000 ਰੁਪਏ ਦੀ NOC ਨਾਲ।
ਹਾਂਜੀ ਮਿੱਤਰੋ ਬਈ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਈ ਜ਼ਿਲ੍ਹੇ ਸੰਗਰੂਰ ਦੇ ਵਿੱਚ ਖੜਾਂਗੇ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਬਈ ਸਸਤੀਆਂ ਕਾਰਾਂ ਲੈਣੀਆਂ ਕਿਸੇ ਨੇ ਬਈ ਵਧੀਆ ਕੰਡੀਸ਼ਨ ਦੀਆਂ, ਤਾਂ ਬਸ ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖਿਓ, ਤੁਸੀਂ ਰੇਟ ਸੁਣਿਓ ਹੁਣ ਕਿਹੋ ਜਿਹੇ ਰੇਟ ਰਹਿਣਗੇ ਬਈ। ਤੇ ਅੱਜ ਆਪਾਂ ਬੜੇ ਟਾਈਮ ਬਾਅਦ ਬਾਈ ਹਨਾ ਬਾਈ ਹੋਰਾਂ ਲਵੇ ਅੱਜ ਆਇਆ, ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਧੰਨਵਾਦ ਜੀ ਤੁਹਾਡਾ।
ਅੱਜ ਜਿਹੜੀਆਂ ਬਈ ਕਾਰਾਂ ਆਪਣੇ ਲਵੇ, ਕਾਰਾਂ ਕਿੱਦਾਂ ਦੀਆਂ ਨੇ?
ਹਾਂਜੀ, ਕਾਰਾਂ ਪੂਰੀਆਂ ਸਿਰਾਂ ਨੇ ਜੀ।
ਠੀਕ ਹੈ, ਰੇਟ, ਕੰਡੀਸ਼ਨ,
ਹਾਂਜੀ, ਰੇਟ ਵੀ ਪੂਰੇ ਸਿਰਾਂ ਨੇ, ਕੰਡੀਸ਼ਨਾਂ ਇੱਕ ਨੰਬਰ ਨੇ ਜੀ।
ਕਮੀ ਪੇਸ਼ੀ ਤਾਂ ਨਹੀਂ ਸਾਰੀਆਂ ਹੀ?
ਫਸਟ ਓਨਰ ਦੀਆਂ ਕਾਰਾਂ ਨੇ ਸਾਰੀਆਂ, ਕੋਈ ਕਮੀ ਪੇਸ਼ੀ ਨਹੀਂ ਮਿਲੂਗੀ, ਕੋਈ ਲੱਗੀ ਵੱਜੀ ਨਹੀਂ ਮਿਲੂ, ਕੋਈ ਪੀਸ ਚੇਂਜ ਨਹੀਂ ਮਿਲੂਗਾ।
ਠੀਕ ਹੈ,
ਠੀਕ ਹੈ ਜੀ, ਇੰਜਨ ਸੀਲਡ ਮਿਲਣਗੇ ਬਿਲਕੁਲ।
ਓਕੇ।
ਹਾਂਜੀ,
ਤੇ ਬਾਈ ਆਪਾਂ ਆਉਣਾ ਕਿੱਥੇ ਆ ਬਾਈ ਯਾਰਾਂ ਜੇ ਕਿਸੇ ਨੇ ਕਾਰ ਲੈਣੀ ਹੈ?
ਕਾਰ ਲੈਣੀ ਹੈ ਜੀ ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ, ਲੌਂਗੋਵਾਲ ਦੇ ਕੋਲ।
ਹਾਂ
ਠੀਕ ਹੈ ਜੀ। ਤੇ ਕਈ ਵੀਰ ਨਾ ਮੈਨੂੰ ਕਹਿੰਦੇ, ਜਿਹੜੀਆਂ ਤੁਹਾਡੀ ਵੀਡੀਓ ਪਹਿਲਾਂ ਦੇਖ ਰਹੇ ਨਾ ਚੱਲਦੀਆਂ, ਕਹਿੰਦੇ ਯਾਰ ਤੁਸੀਂ ਤਰੀਕ ਨਹੀਂ ਬੋਲਦੇ, ਕਿਹੜੀ ਤਰੀਕ ਆ, ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ।
ਹਾਂ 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 ਹਾਂ, ਤਰੀਕ ਬੋਲ ਹੀ ਦਿਓ ਅੱਜ।
ਅੱਜ 25 ਤਰੀਕ ਹੈ, ਠੀਕ ਹੈ ਜੀ, ਤੇ 11ਵਾਂ ਮਹੀਨਾ 2024, 25 ਤਰੀਕ 11ਵਾਂ ਮਹੀਨਾ 2024, ਤੇ ਆਪਾਂ ਤਰੀਕ ਹੁਣ ਹਰ ਇੱਕ ਵੀਡੀਓ ਤੇ ਬੋਲਣੀ ਆ।
ਹਾਂਜੀ ਠੀਕ ਹੈ, ਲੈ ਬਈ
ਠੀਕ ਹੈ ਜੀ।
ਠੀਕ ਹੈ। ਹੁਣ ਇਹਦੀ ਗੱਲ ਕਰੀਏ ਆਹ ਕਾਰ ਦੀ, ਇਹ ਕਿਹੜਾ ਮਾਡਲ ਹੈ?
ਹਾਂਜੀ, ਇਹ 17 ਮਾਡਲ ਹੈ ਜੀ, Honda Amaze 2017 ਮਾਡਲ, 17 ਦੇ ਵੀ ਇਹ 10ਵੇਂ 11ਵੇਂ ਮਹੀਨੇ ਦੀ ਹੋ ਸਕਦੀ ਹੈ ਜੀ।
ਇਹ Honda Amaze ਆ। ਠੀਕ ਹੈ, ਠੀਕ ਹੈ ਵੀਰੇ, ਲਓ ਜੀ।
ਠੀਕ ਹੈ ਜੀ, ਫਸਟ ਓਨਰ ਦੀ ਕਾਰ ਆ।
ਹੂੰ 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 ਹੂੰ
ਕਾਰ ਦੀ ਕੰਡੀਸ਼ਨ ਚੈੱਕ ਕਰੋ, ਚੌਕੜਾ ਬਿਲਕੁਲ ਨਵਾਂ ਪਵਾਇਆ।
ਓਕੇ, ਕਲਾਈਮੇਟ ਕੰਟਰੋਲ AC ਵਾਲੀ ਹੈ ਬਾਈ ਹਨਾ, ਟਾਇਰ ਨਵੇਂ ਅਮੇਜ਼ ਅਪੋਲੋ ਦੇ।
ਹਾਂਜੀ ਹਾਂਜੀ,
ਬੈਕ ਸਾਈਡ ਦੀ ਗੱਲ ਕਰਦਾ ਬਾਈ ਨੂੰ ਕਹਿਣਾ ਵੀ ਬੈਕ ਸਾਈਡ ਤੋਂ ਦਿਖਾ ਦੂ, ਕਾਰ ਦੀ ਕੰਡੀਸ਼ਨ ਵਧੀਆ। ਇਹਦਾ ਵੀਰੇ ਬੋਨਟ ਖੋਲ ਦੋ ਹਨਾ, ਤੇ ਕਾਰ ਦੀ ਕੰਡੀਸ਼ਨ ਤੁਹਾਨੂੰ ਜੇ ਮੈਂ ਦਿਖਾਵਾਂ ਬਾਈ ਹਨਾ, ਤੁਹਾਨੂੰ ਪਤਾ ਲੱਗੂਗਾ ਜਦੋਂ ਆਓਗੇ, ਆ ਕੇ ਡੀਲ ਕਰੋਗੇ ਬਾਈ ਹਨਾ, ਤੁਸੀਂ ਕਹੋਗੇ ਵੀ ਇੱਕ ਤਾਂ ਰੇਟ ਤੇ ਗੱਲ ਕਰੀਏ ਵੀ ਕੁਆਲਿਟੀ ਕਾਰ ਦੀ ਹਨਾ।
ਬੌਂਡ ਖੋਲ ਦਿੰਦੇ ਆ ਜੀ, ਕੁਆਲਿਟੀ। ਹਾਂਜੀ,
ਆਹ ਦੇਖੋ ਬਾਈ ਬਿਲਕੁਲ।
ABS brake ਦੇ ਵਿੱਚ।
ਹੂੰ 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 ਠੀਕ ਹੈ ਵੀਰੇ,
ਠੀਕ ਹੈ ਜੀ, ਬਿਲਕੁਲ ਸੀਲਡ ਕਾਰ ਹੈ, ਕੋਈ ਇੰਜਨ ਸੁੱਕਾ ਹੈ ਬਿਲਕੁਲ, ਚੈੱਕ ਕਰੋ।
ਠੀਕ ਹੈ, ਬਿਲਕੁਲ ਡਰਾਈ ਇੰਜਣ। ਉਹ ਦੇਖੋ ਬਾਈ ਨੂੰ ਕਹਿਣਾ ਵੀ ਉਧਰ ਕੈਮਰਾ ਮਾਰ ਦੂ ਨੀਚੇ ਬਾਈ, ਚੈੱਕ ਕਰੋ, ਬਿਲਕੁਲ ਡਰਾਈ ਇੰਜਣ ਪਿਆ ਬਾਈ।
ਹਾਂਜੀ
ਬਹੁਤ ਵਧੀਆ ਕਾਰ ਆ ਤੁਹਾਡੇ ਸਾਹਮਣੇ, ਜਦੋਂ ਸੈਲਫ ਮਾਰੋਗੇ ਆ ਕੇ ਬਾਈ ਹਨਾ। ਬਾਕੀ ਤੁਹਾਡੇ ਤੇ ਡਿਪੈਂਡ ਆ ਬਾਈ, ਤੁਹਾਨੂੰ ਸਾਰੀ ਕਾਰ ਦਿਖਾਤੀ, ਆਓ ਟਰਾਈ ਲਓ, ਤਸੱਲੀ ਕਰੋ ਪੂਰੀ ਬਾਈ ਹਨਾ।
ਹਾਂਜੀ ਹਾਂਜੀ,
ਤੇ ਇਹਦੀ ਹੁਣ ਗੱਲ ਕਰਾਂ ਬਈ, 17 ਮਾਡਲ ਹੈ, ਰੇਟ?
17 ਮਾਡਲ ਹੈ ਜੀ ਤੇ ਫਸਟ ਓਨਰ ਦੀ ਕਾਰ ਹੈ, AC heater ਸਭ ਕੁਝ ਵਰਕਿੰਗ ਹੈ ਜੀ।
ਹਾਂ ਹਾਂ ਠੀਕ ਹੈ,
ਠੀਕ ਹੈ ਜੀ, ਰੇਟ ਦੇ ਦਾਂਗੇ ਆਪਾਂ ਇਹ ਕਾਰ 3,10,000 ਰੁਪਏ ਦੀ NOC ਦੇ ਨਾਲ।
3,10,000 ਰੁਪਈਏ ਦੀ, ਮਾਨਤਾਨ ਕੁਛ ਹੋ ਜਾਊਗਾ।
ਹਾਂਜੀ, ਉਹ ਕਰਾਂਗੇ ਜੀ, ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦਾ ਫੁੱਲ ਕਰਾਂਗੇ ਜੀ, ਫੁੱਲ ਬਟਾ ਫੁੱਲ।
ਲੈ ਵੀ ਮਿੱਤਰੋ, ਗੱਲ ਕਰਾਂ 3,10,000 ਰੁਪਈਆਂ ਦੇ 17 ਮਾਡਲ ਦੀ ਵਾਈਟ ਕਲਰ ਦੇ ਵਿੱਚ ਹੋਂਡਾ ਦੀ ਅਮੇਜ਼ ਕਿਤੇ ਪਾਸੋਂ ਨਹੀਂ ਮਿਲਣੀ ਬਈ ਹਨਾ। ਜੇ ਗੱਲ ਕਰੀਏ ਵਗੈਰਾ ਲੋਨ ਵਗੈਰਾ ਦੀ ਤਾਂ ਹੋ ਸਕਦਾ ਤੁਹਾਡਾ ਪੂਰੇ ਦਾ ਪੂਰਾ ਲੋਨ ਵੀ ਹੋ ਸਕਦਾ ਇਹਦੇ ਤੇ ਬਈ ਹਨਾ।
ਹਾਂਜੀ, ਪੂਰੇ ਦਾ ਪੂਰਾ ਹੀ ਹੋ ਸਕਦਾ। ਹਾਂਜੀ
ਉਹ ਬਾਕੀ ਮੌਕੇ ਤੇ ਤੁਹਾਡੇ ਪ੍ਰੋਫਾਈਲ ਤੇ ਡਿਪੈਂਡ ਆ।
ਹਾਂਜੀ।
ਅਗਲੀ ਪੋਲੋ ਆ ਗਈ ਬਈ ਆਪਣੇ ਲਈ, ਇਹ ਮਾਡਲ
ਇਹ ਪੋਲੋ ਆ ਗਈ ਜੀ 10 ਮਾਡਲ ਜੀ, 10 ਦੇ 10ਵੇਂ ਮਹੀਨੇ ਦੀ ਹੈ ਜੀ।
10। ਠੀਕ ਹੈ,
ਕਾਰ ਦੀ ਕੰਡੀਸ਼ਨ ਚੈੱਕ ਕਰੋ,
ਠੀਕ ਹੈ ਵੀਰੇ। ਲੈ ਵੀ ਆ ਜਾਓ ਫਿਰ ਬਈ ਹਨਾ, ਕਾਰ ਦੀ ਕੰਡੀਸ਼ਨ ਦੇਖ ਲਓ ਤੁਹਾਡੇ ਸਾਹਮਣੇ। ਕਾਰ ਦੀ ਕੰਡੀਸ਼ਨ ਦੇਖੋ ਬਈ, ਬਿਲਕੁਲ ਵਧੀਆ ਪਈ ਹੈ, ਬਸ ਸੀਟ ਕਵਰ ਪੈਣਗੇ ਇਕੱਲੇ ਦੇ।
ਕੱਲੇ ਸੀਟ ਕਵਰ ਪੈਣ ਵਾਲੇ ਨੇ ਜੀ।
ਹਾਂ, ਬੰਦਾ ਸੀਟ ਕਵਰ ਉਹਦੇ ਪਵਾ ਲੇ।
ਜਿੰਨੀਆਂ ਆਪਣੇ ਕੋਲੇ ਅੱਜ 8 ਕਾਰਾਂ ਨੇ, 8 ਕਾਰਾਂ ਦੇ ਟਾਇਰ ਦੇਖਿਓ ਤੁਸੀਂ, ਬਿਲਕੁਲ ਨਵੇਂ ਚ ਮਿਲਣਗੇ।
ਠੀਕ ਹੈ, ਓਕੇ। ਲੈ ਵੀ ਹੂੰ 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 ਠੀਕ ਹੈ ਵੀਰੇ,
ਕਾਰਾਂ ਵੀ ਬਿਲਕੁਲ ਨਵੀਆਂ ਮਿਲਣਗੀਆਂ, ਟਾਇਰ ਵੀ ਬਿਲਕੁਲ ਨਵੇਂ ਮਿਲਣਗੇ, ਠੀਕ ਹੈ ਜੀ। ਤੇ ਕਾਰ ਨੂੰ ਚੈੱਕ ਕਰੋ ਅੰਦਰੋਂ ਬਾਹਰੋਂ, ਡੱਗੀ ਡੁੱਗੀ ਚੈੱਕ ਕਰੋ, ਕਹੀ ਜੀ ਡੱਗੀਆਂ ਪਈਆਂ ਨੇ ਅੱਜ ਕਾਰਾਂ ਦੀਆਂ।
ਠੀਕ ਹੈ ਵੀਰੇ। ਲੈ ਵੀ ਆਹ ਚੈੱਕ ਕਰੋ ਬਈ, ਹੈਂ ਤੁਹਾਡੇ ਸਾਹਮਣੇ ਤੁਹਾਨੂੰ ਡੱਗੀ ਦਿਖਾ ਦੀ ਚੱਕ ਕੇ ਬਈ ਇਹਦੀ,
ਹਾਂਜੀ, ਡੱਗੀਆਂ ਸਾਰੀਆਂ ਗੱਡੀਆਂ ਦੀਆਂ ਚੈੱਕ ਕਰੋ, ਦੇਖੋ ਪੂਰੀਆਂ ਸਾਫ਼ ਸੁਥਰੀਆਂ ਡੱਗੀਆਂ ਨੇਗੀਆਂ, ਕੋਈ ਗਲੀਆਂ ਨਹੀਂ, ਕੋਈ ਰਸਟਿੰਗ ਨਹੀਂ, ਠੀਕ ਹੈ ਜੀ।
ਦੇਖੋ ਬਈ।
ਚੈੱਕ ਕਰੋ ਸਾਰੇ ਅੰਦਰੋਂ ਬਾਹਰੋਂ।
ਦੇਖੋ ਆਹ ਚੈੱਕ ਕਰ ਲਓ ਬਈ ਹਨਾ, ਕਬਜ਼ੇ ਕੁਬਜ਼ੇ ਆਹੀ ਚੀਜ਼ਾਂ ਚੈੱਕ ਕਰਦੇ ਆਪਾਂ ਅੱਗੇ ਬਈ ਹਨਾ।
ਹਾਂਜੀ ਹਾਂਜੀ
ਤੇ 10 ਆਹ ਦੇਖੋ ਕਬਜ਼ੇ ਵੀ ਇਹਦੇ ਨਾਲ ਦੀ ਨੇ ਬਈ ਹਨਾ। 10 ਮਾਡਲ ਚੈੱਕ ਕਰੋ, ਇਹਨਾਂ ਦਾ ਲਿਖੇ ਵੀ ਆਉਂਦੇ ਹੁੰਦੇ ਨੇ ਬਈ ਹਨਾ।
ਹਾਂਜੀ ਹਾਂਜੀ।
ਤੇ ਚੈੱਕ ਕਰੋ ਬਈ, ਬਾਕੀ ਗੱਡੀ ਓਕੇ ਹੈ। ਬੌਂਡ ਬਾਈ ਬਾਈ ਨੇ ਖੋਲਤਾ, ਤੁਹਾਨੂੰ ਬੌਂਡ ਵੀ ਹੁਣ ਦਿਖਾ।
ਇੰਜਨ, ਗੇਅਰ, ਏਸੀ, ਹੀਟਰ ਸਭ ਕੁਝ ਵਰਕਿੰਗ ਮਿਲੂਗਾ ਜੀ।
ਠੀਕ ਹੈ ਵੀਰੇ, ਆਹ ਚੈੱਕ ਕਰੋ ਬਈ ਹਨਾ। ਇਹ ਡੀਜ਼ਲ ਦੀ ਹੈ ਬਈ ਹਨਾ, 12 ਪੈਟਰੋਲ ਦੀ।
ਇਹ ਪੈਟਰੋਲ ਦੀ ਜੀ, ਪੈਟਰੋਲ ਦੀ ਕਾਰ ਹੈ ਜੀ, ਠੀਕ ਹੈ ਜੀ।
ਠੀਕ ਹੈ। ਲੈ ਵੀ 1200 ਸੀਸੀ ਪੈਟਰੋਲ ਇੰਜਨ ਦੀ ਕਾਰ ਬਈ ਹਨਾ, ਤੁਹਾਡੇ ਸਾਹਮਣੇ ਚੈੱਕ ਕਰੋ ਬਈ।
ਹਾਂਜੀ
ਛੋਟਾ ਜਿਹਾ ਇੰਜਨ ਹੁੰਦਾ ਬਈ ਹਨਾ,
ਹਾਂਜੀ। ਇਹਦੀ ਐਵਰੇਜ ਵੀ 25 ਦੇ ਲਗਭਗ ਹੈ ਜੀ, ਗਾਰੰਟੀ ਤੇ ਜੀ।
25 ਦੇ 3 ਸਿਲੰਡਰ ਆ ਗਿਆ ਨਾ ਇਹ, 3 ਸਿਲੰਡਰ ਆ ਬਈ।
ਹਾਂ, 3 ਆ ਗਿਆ ਜੀ ਇਹ।
ਆ ਚੈੱਕ ਕਰੋ 1 2 3, ਠੀਕ ਹੈ, 3 ਸਿਲੰਡਰ ਹੈ ਤੇ 10 ਮਾਡਲ ਪੈਟਰੋਲ ਦੇ ਵਿੱਚ।
ਹਾਂਜੀ ਹਾਂਜੀ
ਤੇ ਇਹਦਾ ਰੇਟ ਹੁਣ ਗੱਲ ਕਰੀਏ ਬਈ, ਰੇਟ ਕਿੰਨਾ?
ਹਾਂਜੀ। ਇਹ ਫਸਟ ਓਨਰ ਦੀ ਕਾਰ ਹੈ ਜੀ, ਠੀਕ ਹੈ ਜੀ।
ਹਾਂ ਹਾਂ ਹਾਂ,
10 ਮਾਡਲ ਹੈ ਤੇ ਕਾਰ ਦੇ ਦਾਂਗੇ ਆਪਾਂ 1,55,000 ਦੀ NOC ਦੇ ਨਾਲ।
1.55 ਦਾ ਪੋਲੋ ਕਾਰ ਮਿੱਤਰੋ ਸਿਰਫ 1,55,000 ਰੁਪਈਆਂ ਦੇ ਵਿੱਚ NOC ਦੇ ਨਾਲ ਤੁਹਾਨੂੰ ਮਿਲ ਜਾਣੀ ਹੈ।
ਕਾਰ ਦੇਖੋ, ਹੀਰੇ ਵਰਗੀ ਕਾਰ ਹੈਗੀ ਬਿਲਕੁਲ।
ਹਾਂ, ਅਗਲੀ ਆ ਗਈ ਇੱਕ ਹੋਰ ਤੋਹਫਾ ਆ ਗਿਆ ਤੁਹਾਡੇ ਵਾਸਤੇ ਬਈ, ਸਵਿਫਟ ਹੈਗੀ, ਉੱਚਾ ਮਾਡਲ ਤੇ ਰੇਟ ਕੱਖ ਵੀ ਨਹੀਂ।
ਹਾਂਜੀ
ਕਿੰਨਾ ਮਾਡਲ ਹੈ?
ਹਾਂਜੀ। 2017 ਮਾਡਲ ਹੈ ਜੀ, LDI option, double air bag, ਠੀਕ ਹੈ ਜੀ।
ਹੂੰ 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 ਠੀਕ ਹੈ ਵੀਰੇ। ਹਾਂ ਹਾਂ,
LDI option, double air bag, ਸੈਕੰਡ ਓਨਰ ਦੀ ਕਾਰ ਹੈਗੀ।
ਕਾਲੇ ਸ਼ੀਸ਼ਿਆਂ ਵਾਲੀ। ਹਾਂ ਹਾਂ ਹਾਂ,
ਕਾਰ ਦੀ ਕੰਡੀਸ਼ਨ ਚੈੱਕ ਕਰੋ, ਜਮਾ ਤੋਹਫਾ ਹੈ, ਸਾਰੀ ਓਰੀਜਨਲ ਹੈਗੀ।
70 ਮੈਟ, ਸੀਟ ਕਵਰ ਨਵੇਂ ਤੇ ਟੱਚ ਪਲੇਅਰ ਲੱਗਿਆ ਹੋਇਆ, ਵਧੀਆ ਕਾਰ ਹੈ। ਤੇ ਇਹ ਆਉਂਦੀ ਆ 2 ਪਾਵਰ ਵਿੰਡੋ ਵਾਲੀ।
ਹਾਂਜੀ
ਅੱਛਾ, ਹੁਣ ਇਹਦਾ ਰੇਟ ਕਿੰਨਾ?
ਹਾਂਜੀ। ਤੇ ਕਾਰ ਦੀ ਕੰਡੀਸ਼ਨ ਪਹਿਲਾਂ ਚੈੱਕ ਕਰਾਓ, ਇੰਜਨ ਉਂਜਨ ਚੈੱਕ ਕਰਾਓ ਤੁਸੀਂ, ਚੀਜ਼ ਦੇਖੋ ਵੀ।
ਅੱਛਾ, ਸਸਪੈਂਸ ਹੈ, ਸਸਪੈਂਸ ਬਈ ਹੈ।
ਹਾਂ ਹਾਂਜੀ, ਕੱਲੇ ਬੰਪਰ ਪੇਂਟ ਨੇ, ਸਾਰੀ ਓਰੀਜਨਲ ਕਾਰ ਹੈਗੀ।
ਤੇ ਚੈੱਕ ਕਰ ਲਓ ਬਈ, ਆ ਜਾਓ ਤੁਹਾਨੂੰ। ਅੱਛਾ, ਲੈ ਵੀ ਆ ਜਾਓ ਫਿਰ ਮਿੱਤਰੋ, ਤੁਹਾਨੂੰ ਮੈਂ ਦਿਖਾਵਾਂ ਬੋਨਟ ਖੋਲ ਕੇ, ਚੈੱਕ ਕਰੋ।
ਹਾਂਜੀ,
ਆਹਾ ਹਾ ਬਾਈ, ਇੰਜਣ ਸੱਚੀ ਗੱਲ ਬਾਈ ਹਨਾ, ਇੱਕ ਨੰਬਰ ਇੰਜਣ ਆ ਬਾਈ, ਇੱਕ ਨੰਬਰ ਕਾਰ ਦਾ।
ਇੰਜਨ ਚੈੱਕ ਕਰੋ।
ਦੇਖੋ ਬਾਕੀ ਆਓਗੇ ਆ ਕੇ ਟਰਾਈ ਲਓ, ਤਸੱਲੀ ਕਰੋ ਆਪਦੀ ਪੂਰੀ ਬਈ, ਹਨਾ। ਤੇ ਹਾਂ, ਤੇ ਮਾਡਲ ਸੀ 17।
ਹਾਂਜੀ, ਸਾਰੀ ਚੀਜ਼ ਨਾਲ ਦੀ ਹੈ ਜੀ। 17 ਮਾਡਲ ਹੈ ਜੀ, ਠੀਕ ਹੈ ਜੀ।
ਹਾਂ ਹਾਂ
ਸੈਕੰਡ ਓਨਰ ਦੀ ਕਾਰ ਹੈ, 98,000 ਚੱਲੀ ਹੋਈ ਆ, ਏਜੰਸੀ ਰਿਕਾਰਡ, ਕਾਰ ਸਾਰੀ ਓਰੀਜਨਲ ਆ ਬੰਪਰ ਛੱਡ ਕੇ।
ਹਾਂ ਹਾਂ
ਕਾਰ ਦੇ ਦਾਂਗੇ ਆਪਾਂ ਆਪਣਾ 4,10,000 ਰੁਪਏ ਦੀ NOC ਦੇ ਨਾਲ।
4,10,000, 3 ਲੱਖ ਵਾਲੀ ਬੋਲ ਦੋ, 3 ਲੱਖ 90 95 ਕੁਛ ਬੋਲ ਦੋ।
ਹਾਂਜੀ, ਦਾਂਗੇ ਜੀ। ਇਹ ਕਹਿੰਦੇ 3 ਨਿਕਲ ਗਿਆ ਤੁਹਾਡੇ ਮੂੰਹ ਚੋਂ, 3,95,000 ਦੀ NOC ਦੇ ਨਾਲ।
ਇਹ ਯੈਸ ਨੋ ਆ ਰੇਟ, ਇਹ ਯੈਸ ਨੋ ਰੇਟ ਆ ਬਈ, ਹਨਾ।
ਹਾਂਜੀ, NOC ਦੇ ਨਾਲ,
3,95,000 ਰੁਪਈਆਂ ਚ 2017 ਮਾਡਲ ਸਵਿਫਟ ਡੀਜ਼ਲ ਦੀ ਮਿੱਤਰੋ, ਲੈ ਜਾਓ ਫਿਰ ਜੇ ਕਿਸੇ ਨੇ ਕਾਰ ਲੈਣੀ ਆ।
ਡੀਜ਼ਲ ਦੀ।
ਅਗਲੀ ਆ ਗਈ ਆਪਣੇ ਲਵੇ ਆਹ ਸਵਿਫਟ ਪੁਰਾਣੀ ਸ਼ੇਪ ਵਾਲੀ ਬਈ। ਅਗਲੀ ਆ ਗਈ ਆਹ ਸਵਿਫਟ ਵਾਲੇ ਲਵੇ ਪੁਰਾਣੀ ਸ਼ੇਪ ਚ। ਇਹ ਵੀਰੇ ਮਾਡਲ?
ਇਹ 2010 ਮਾਡਲ ਹੈ ਜੀ, 10 ਦੇ 10ਵੇਂ ਮਹੀਨੇ ਦੀ ਆ, ਫਸਟ ਓਨਰ ਦੀ ਕਾਰ ਹੈਗੀ, VDI ਦੇ ਵਿੱਚ ਹੈਗੀ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ। ਵੀ ਡੀਜ਼ਲ ਦੀ ਹੈ ਇਹ?
ਡੀਜ਼ਲ ਦੀ VDI ਕਾਰ, 10 ਮਾਡਲ, 10ਵੇਂ ਮਹੀਨੇ ਦੀ, ਠੀਕ ਹੈ ਜੀ, ਸੈਂਟਰ ਲੌਕ।
ਠੀਕ ਹੈ ਵੀਰੇ। ਹਾਂ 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 ਠੀਕ ਹੈ। ਕਿੰਨਾ ਰੇਟ ਹੈ ਇਹਦਾ?
ਤੇ ਕਾਰ ਦੇ ਦਾਂਗੇ ਆਪਾਂ ਇਹ 1,60,000 ਰੁਪਏ ਦੀ NOC ਦੇ ਨਾਲ, VDI।
10 ਮਾਡਲ ਮਿੱਤਰੋ, 1,60,000 ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਤੁਹਾਨੂੰ।
ਹਾਂ, ਇੰਜਨ ਗੇਅਰ ਦੇ ਤੁਸੀਂ, engine gear, AC heater working ਹੈ, ਠੀਕ ਹੈ ਜੀ।
ਆਹ ਕਾਰ ਤੁਹਾਡੇ ਸਾਹਮਣੇ, ਕਾਰ ਵੀ ਚੈੱਕ ਕਰ ਲਓ। ਠੀਕ ਹੈ।
ਡੱਗੀ ਦੀ ਬਿਲਕੁਲ ਨਵੀਂ ਆ, ਇੰਜਨ ਦੀ ਦੇਖੋਗੇ ਤਾਂ ਬਿਲਕੁਲ ਨਵੀਂ ਆ, ਸਿਉਣੇ ਵਰਗੀ ਕਾਰ ਆ।
ਹੂੰ ਹੂੰ ਅਗਲੀ ਆਹ
ਇਹ 2014 ਮਾਡਲ ਆ, 14 ਦੇ ਲਾਸਟ ਦੀ ਕਾਰ ਆ ਇਹ।
14 ਮਾਡਲ ਆ। ਠੀਕ ਹੈ ਵੀਰੇ,
ਆਪਾਂ 14/15 ਇਹਨੂੰ ਨਹੀਂ ਕਹਿੰਦੇ ਹੈਗੀ, 14 ਦੇ ਲਾਸਟ ਦੀ ਆ।
ਪੂਰੇ ਪੂਰੇ 14 ਦੀ ਹੈ।
ਹਾਂਜੀ, ਤੇ ਫਸਟ ਓਨਰ ਦੀ ਕਾਰ ਹੈਗੀ।
ਠੀਕ ਹੈ। ਹਾਂ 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 ਹਾਂ
ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ ਬਾਹਰੋਂ ਵੀ ਕਹੀ ਜੀ ਕਾਰ ਆ,
ਦੇਖੋ ਬਈ, ਕਾਰ ਚੈੱਕ ਕਰ ਲਓ ਤੁਹਾਡੇ ਸਾਹਮਣੇ ਬਈ, ਹਨਾ। ਕਾਰ ਸੋਹਣੀ ਪਈ ਆ। ਜੇ ਕਿਸੇ ਨੂੰ ਨਾ ਕਾਰ ਲੈਣੀ ਹੈ ਤਾਂ ਤੁਸੀਂ ਆਉਣਾ ਪੈਣਾ ਤੁਹਾਨੂੰ ਸਿੱਧੂ ਕਾਰ ਬਾਜ਼ਾਰ ਤੇ ਲੋਹੇ ਖੇੜੇ ਬਈ, ਹੈ।
ਲੋਹੇ ਖੇੜੇ।
ਤੇ ਕਾਰ ਚੈੱਕ ਕਰ ਲਓ। ਤੇ ਇਹਦਾ ਬਈ ਹੁਣ ਮੈਂ ਗੱਲ ਕਰਾਂ ਇਹਦਾ ਰੇਟ ਦੀ, ਕਿੰਨਾ ਰੇਟ ਹੈ ਇਹਦਾ 14 ਮਾਡਲ ਦਾ?
ਇਹ 14 ਮਾਡਲ ਫਸਟ ਓਨਰ ਦੀ ਕਾਰ ਦੇ ਦਾਂਗੇ ਜੀ ਆਪਾਂ ਇਹ 3 ਲੱਖ ਰੁਪਏ ਦੀ NOC ਦੇ ਨਾਲ।
ਹਾਂ ਹਾਂ 14 ਮਾਡਲ ਲੈ ਜੀ, ਪੂਰੇ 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 3 ਲੱਖ ਰੁਪਈਆਂ ਦੇ ਵਿੱਚ 14 ਮਾਡਲ ਬਈ ਕਾਰ ਨਾ।
ਹਾਂਜੀ, 14 ਦੇ ਲਾਸਟ ਹੈ ਜੀ ਇਹ,
ਇਹ ਕਾਰ ਲੈ, ਹੋਰ ਕਾਰਾਂ ਵੀ ਹੈਗੀਆਂ,
ਫਸਟ ਓਨਰ ਦੀ। ਆਪਣੇ ਕੋਲ ਤਿੰਨ ਕਾਰਾਂ ਹੋਰ ਨੇ ਜੀ।
ਤਿੰਨ ਕਾਰਾਂ ਹੋਰ ਨੇ, ਤੁਹਾਨੂੰ ਉਹ ਵੀ ਦਿਖਾਉਣਾ ਬਈ। ਹੁਣ ਇਹ ਕਾਰ ਦੀ ਗੱਲਬਾਤ ਕਰਦੇ ਹਾਂ। ਅਗਲੀ ਕਾਰ ਆ ਗਈ ਆਪਣੇ ਲਵੇ K10। ਇਹ ਵੀਰੇ ਮਾਡਲ?
ਇਹ 2012 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈਗੀ।
ਹਾਂਜੀ ਹਾਂਜੀ।
ਤੇ ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ ਸੁਥਰੀ ਕਾਰ ਆ, ਨਵੀਂ ਕਾਰ ਆ।
ਲੈ ਵੀ ਕਾਰ ਦੇਖੋ, ਕਾਰ ਤੁਹਾਡੇ ਸਾਹਮਣੇ ਬਹੁਤ ਸੋਹਣੀ ਕਾਰ ਆ ਬਈ, ਹੈ ਨਾ। ਡਿਜੀਟਲ ਮੀਟਰ ਵਾਲੀ ਹੈ। ਮਾਡਲ ਕਿੰਨਾ? 2000?
2012 ਮਾਡਲ, ਫਸਟ ਓਨਰ।
ਹਾਂਜੀ।
ਹਾਂਜੀ, ਟਾਇਰ ਨਵੇਂ ਦੀ ਕੰਡੀਸ਼ਨ 'ਚ ਨੇ।
ਤੇ ਟਾਇਰ ਵਧੀਆ ਪਏ ਨੇ ਬਈ। ਰੇਟ ਇਹਦਾ?
ਰੇਟ ਇਹਦਾ ਕਾਰ ਦੇ ਦਾਂਗੇ ਜੀ ਆਪਾਂ ਇਹ 1,45,000 ਰੁਪਏ ਦੀ NOC ਨਾਲ। ਹਾਂਜੀ, ਡੱਗੀ ਚੈੱਕ ਕਰੋ ਜੀ ਕਾਰ ਦੀ, ਫੇਰ ਗੱਲ ਕਰਿਓ।
ਸਿਰਫ 1,45,000 ਰੁਪਈਆਂ ਦੇ ਵਿੱਚ K10 2012 model ਮਿੱਤਰੋ ਬਈ, ਹਨਾ। ਤੁਹਾਨੂੰ ਦੂਜੀ ਕਾਰ ਵੀ ਨਹੀਂ ਮਿਲਦੀ ਬਈ ਜਿਹੜੇ ਹਿਸਾਬ ਨਾਲ ਗੱਲ ਕਰੀਏ।
ਹਾਂਜੀ,
ਆਹ ਦੇਖੋ ਬਈ, ਡਿੱਗੀ ਬਿਲਕੁਲ ਸਾਫ਼ ਆ ਬਈ।
ਦੇਖੋ ਜੀ, ਬਿਲਕੁਲ ਨਵੀਂ
ਠੀਕ ਹੈ।
ਲੱਗੀ ਦੀ ਹੈ, ਸਾਫ ਸੁਥਰੀ ਕਾਰ ਹੈ।
ਲੈ ਵੀ ਜੇ ਕਿਸੇ ਨੇ ਥੋੜੇ ਜਿਹੇ ਰੁਪਈਏ ਲਾਉਣੇ ਨੇ ਬਈ, ਵਾਲਦਾ K10 ਮਿਲ ਜੇ ਤਾਂ ਆਹ ਕਾਰ ਲਿਜਾ ਸਕਦੇ ਹੋ ਸਿਰਫ
45,000 ਰੁਪਏ ਦੀ NOC ਦੇ ਨਾਲ।
1,45,000 ਰੁਪਈਆਂ 'ਚ ਬਈ, ਹਨਾ।
ਹਾਂਜੀ।
ਤੇ ਅਗਲੀ ਲਾਸਟ ਕਾਰ ਆ ਗਈ ਆਪਣੇ ਲਵੇ i20, ਇਹ ਵੀਰੇ?
i20 2012 model ਹੈ ਜੀ, ਫਸਟ ਓਨਰ ਦੀ ਕਾਰ ਹੈ।
ਹਾਂਜੀ ਬਈ। ਓਕੇ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ ਸੁਥਰੀ ਤੇ ਨਵੀਂ ਕਾਰ ਹੈਗੀ।
ਹਾਂਜੀ। ਲੈ ਵੀ ਕਾਰ ਦੇਖੋ ਤੁਹਾਡੇ ਸਾਹਮਣੇ ਵੀ, ਸੀਟ ਕਵਰ ਸੋਹਣੇ ਪੂਰੇ ਬਈ, ਅੰਦਰੋਂ ਇੰਟੀਰੀਅਰ ਪੂਰਾ ਸੋਹਣਾ, ਸਕ੍ਰੈਚਲੈਸ ਕਰੀਏ ਗੱਲ ਬਈ, ਹਨਾ।
ਹਾਂਜੀ।
ਪੂਰੀ ਐਨ ਪੂਰੀ ਵਧੀਆ। ਤੇ ਵੇਰੀਐਂਟ ਕਿਹੜਾ ਇਹਦਾ?
ਇਹ ਮੈਗਨਾ ਜੀ।
ਮੈਗਨਾ।
ਹਾਂਜੀ।
ਠੀਕ ਹੈ ਵੀਰੇ।
2012 ਮਾਡਲ, ਫਸਟ ਓਨਰ, ਲਾਏ ਨਾਲ ਦੇ।
ਠੀਕ ਹੈ। ਕਿੰਨਾ ਰੇਟ ਹੈ ਇਹਦਾ? ਹੂੰ ਹੂੰ
ਠੀਕ ਹੈ ਜੀ, ਕਾਰ ਦੇ ਦਾਂਗੇ ਆਪਾਂ 2,10,000 ਦੀ NOC ਦੇ ਨਾਲ।
2,10,000 ਰੁਪਈਆਂ ਦੇ, 12 ਮਾਡਲ।
ਹਾਂਜੀ। ਹਾਂਜੀ।
12 ਮਾਡਲ ਤੇ 2,10,000 ਰੁਪਈਆਂ ਦੀ ਕਾਰ ਬਈ, ਹਨਾ।
ਹਾਂਜੀ।
ਆਹ i20 diesel ਦੇ ਵਿੱਚ, ਅਲਾਏ ਕਾਰ ਨੂੰ ਆਉਂਦੇ ਨੇ ਬਈ ਓਰੀਜਨਲ, ਠੀਕ ਹੈ।
ਹਾਂਜੀ। ਹਾਂਜੀ।
ਜੇ ਕਿਸੇ ਨੇ ਕਾਰ ਇਹ ਲੈਣੀ ਹੈ ਤਾਂ ਲਿਜਾ ਸਕਦੇ ਆਂਗੇ।
ਹਾਂਜੀ।
ਤੇ ਬਾਕੀ ਬਈ ਹਨਾ, ਉਹ ਕਾਰਾਂ ਤੁਹਾਨੂੰ ਆਪਾਂ ਦਿਖਾਤੀਆਂ। ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਆ ਸਕਦੇ ਹੋ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਬਾਈ ਹੋਰਾਂ ਦੇ ਘਰ ਹੀ ਕਾਰ ਬਾਜ਼ਾਰ ਆ ਬਈ, ਹਨਾ।
ਹਾਂਜੀ, ਘਰ ਦੇ ਵਿੱਚ ਹੀ ਕੰਮ ਹੈ ਜੀ।
ਕਦੇ ਆਫਿਸ ਨਹੀਂ ਆਣਾ ਕਿਤੇ ਨੇ, ਘਰੇ ਹੀ ਆ ਕਾਰਾਂ ਖੜੀਆਂ ਨੇ। ਆਓ, ਟਰਾਈ ਲਓ ਤੇ ਕਾਰਾਂ ਲੈ ਜਾਓ। ਠੀਕ ਆ ਫਿਰ ਵੀਰੇ ਨਾ, ਮਿਲਦੇ ਆ ਬਹੁਤ ਛੇਤੀ ਬਈ ਅਗਲੀਆਂ ਕਾਰਾਂ ਦੇ ਨਾਲ।
ਹਾਂਜੀ। ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ, ਨਮਸਤੇ। ਤੇ ਸਿੱਧੂ ਕਾਰ ਬਾਜ਼ਾਰ ਚੈਨਲ ਹੈ ਆਪਣਾ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਕਰ ਲਿਓ ਭਾਈ ਮੇਰੇ ਭਾਈ, ਹੈ
ਤੇ ਧੰਨਵਾਦ, ਨਮਸਤੇ, ਜੈ ਹਿੰਦ।
ਨੰਬਰ ਸਕਰੀਨ ਤੇ ਪਾ ਦੇ ਬਈ।
ਹਾਂਜੀ।